ਪੰਜਾਬ ਦੀਆਂ ਝਾਕੀਆਂ ਦਾ ਮੋਗਾ ਪਹੁੰਚਣ ਤੇ ਜ਼ਿਲ੍ਹਾ ਪ੍ਰਸ਼ਾਸਨ ਸਮੇਤ ਇਲਾਕਾ ਵਾਸੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ ਤੇ ਨਾਲ ਹੀ ਇਸ ਮੌਕੇ ਮੋਗਾ ਦੇ ਵਿਧਾਇਕ ਅਮਨਦੀਪ ਕੌਰ ਅਰੋੜਾ ਦਾ ਕਹਿਣਾ ਸੀ ਕਿ ਪੰਜਾਬ ਦੇ ਸ਼ਾਨਦਾਰ ਇਤਿਹਾਸ ਬਾਰੇ ਇਹ ਝਾਕੀਆਂ ਦੇ ਜ਼ਰੀਏ ਜਾਣਕਾਰੀ ਮਿਲੇਗੀ ਤੇ ਨਾਲ ਹੀ ਪੰਜਾਬ ਦਾ ਗੌਰਵਮਈ ਇਤਿਹਾਸ, ਸੁਤੰਤਰਤਾ ਸੰਗਰਾਮ ਵਿੱਚ ਪੰਜਾਬੀਆਂ ਦੇ ਯੋਗਦਾਨ ਤੇ ਨਾਰੀ ਸਸ਼ਕਤੀਕਰਨ ਦੀ ਝਲਕ ਵੇਖਣ ਨੂੰ ਮਿਲੀ ਹੈ। ਦੱਸ ਦਈਏ, ਵੱਖ-ਵੱਖ ਪਿੰਡਾਂ ਤੋਂ ਹੁੰਦੀਆਂ ਹੋਈਆਂ ਇਹ ਝਾਕੀਆਂ ਮੋਗਾ ਵਿੱਚ ਪਹੁੰਚੀਆਂ, ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸਨ।
ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਸਾਨੂੰ ਸਾਰੇ ਪੰਜਾਬੀਆਂ ਨੂੰ ਪਤਾ ਹੈ ਕਿ ਕੇਂਦਰ ਸਰਕਾਰ ਵੱਲੋਂ, ਬੀਜੇਪੀ ਦੀ ਸਰਕਾਰ ਵੱਲੋਂ ਸਾਡੇ ਪੰਜਾਬ ਦੀਆਂ ਝਾਕੀਆਂ ਜਿਹੜੀਆਂ ਇਸ ਵਾਰ 26 ਜਨਵਰੀ ਦੇ ਵਿੱਚ ਉਹਨਾਂ ਨੂੰ ਜਗ੍ਹਾ ਨਾ ਦੇ ਕੇ ਉਹਨਾਂ ਨੇ ਆਪਣੀ ਜਿਹੜੀ ਪੰਜਾਬ ਪ੍ਰਤੀ ਜਿਹੜੀ ਆਪਣੀ ਈਰਖਾ ਦਿਖਾਈ। ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਸਾਡੇ ਪੂਰੇ ਪੰਜਾਬ ਵਾਸੀਆਂ ਦੇ ਲਈ ਇਹ ਝਾਕੀਆਂ ਜਿਹੜੀਆਂ ਅਸੀਂ ਤਿਆਰ ਕੀਤੀਆਂ ਸੀਗੀਆਂ ਪੂਰੇ ਦੇਸ਼ ਦੇ ਲਈ, ਉਹਨਾਂ ਨੂੰ ਸਾਡੇ ਪੰਜਾਬ ਦਾ ਵਿਰਸਾ ਦਿਖਾਉਣ ਦੇ ਲਈ ਸਾਰੇ ਪੰਜਾਬ ਦੇ ਵਿੱਚ ਜਿਹੜੀਆਂ ਹੁਣ ਇਹ ਝਾਕੀਆਂ ਕੱਢੀਆਂ ਜਾਣਗੀਆਂ ਔਰ ਪੂਰੇ ਪੰਜਾਬ ਦੇ ਵਿੱਚ ਇਹ ਦਿਖਾਈਆਂ ਜਾਣਗੀਆਂ, ਸਾਡੇ ਬੱਚਿਆਂ ਨੂੰ, ਸਾਡੇ ਸਾਰੇ ਪੰਜਾਬ ਵਾਸੀਆਂ ਨੂੰ, ਸਾਡੇ ਪੰਜਾਬ ਦੀ ਵਿਰਾਸਤ ਨੂੰ ਸ਼ੋਅ ਕਰਦੀਆਂ ਨੇ ਇਹ। ਸੋ ਅੱਜ ਇਹ ਜਿਹੜੀਆਂ ਹੈਗੀਆਂ ਧਰਮਕੋਟ ਤੋਂ ਮੋਗਾ ਹਲਕੇ ਪਹੁੰਚੀਆਂ ਨੇ। 2 ਦਿਨ ਦੇ ਲਈ ਇਹ ਸਾਡੇ ਜ਼ਿਲ੍ਹੇ ਦੇ ਵਿੱਚ, ਪੂਰੇ ਜ਼ਿਲ੍ਹੇ 'ਚ ਦਿਖਾਈਆਂ ਜਾਣਗੀਆਂ। ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਫਿਰੋਜ਼ਪੁਰ ਹਲਕੇ ਦੇ, ਫਿਰੋਜ਼ਪੁਰ ਜ਼ਿਲ੍ਹੇ ਦੇ ਲਈ ਰਵਾਨਾ ਕੀਤਾ ਜਾਏਗਾ।
ਕੀ ਐਸਾ ਦਿਖਾਇਆ ਗਿਆ ਇਹਨਾਂ ਝਾਂਕੀਆਂ 'ਚ? ਕਿਹੜੀ ਕਿਹੜੀ ਝਾਂਕੀ ਹੈ ਜੀ?
ਇਹਦੇ ਵਿੱਚ ਜੀ ਇੱਕ ਤਾਂ ਸਾਡੇ ਪੰਜਾਬ ਦਾ ਵਿਰਸਾ ਜਿਹੜਾ ਸਾਡੇ ਫੁਲਕਾਰੀ, ਜਿਸ ਤੋਂ ਸਾਡੇ ਪੰਜਾਬ ਨੂੰ ਜਾਣਿਆ ਜਾਂਦਾ, ਉਹ ਫੁਲਕਾਰੀ ਜਿਹੜੇ ਹੈਗੇ ਆ ਸਾਡੀ ਭੈਣਾਂ ਦਿਖਾਈਆਂ ਗਈਆਂ ਨੇ ਕਿ ਕਿਸ ਤਰ੍ਹਾਂ ਉਹ ਆਪਣੇ ਹੱਥੀਂ ਜਿਹੜੀਆਂ ਫੁਲਕਾਰੀਆਂ ਬਣਾਉਂਦੀਆਂ ਹੈਗੀਆਂ ਔਰ ਸਾਡੀ ਮਾਈ ਭਾਗੋ ਜਿਹੜੇ ਹੈਗੇ ਆ ਉਹ ਕਿਸ ਤਰ੍ਹਾਂ ਸਾਡੇ ਪੰਜਾਬ ਦੀਆਂ ਜਿਹੜੀਆਂ ਭੈਣਾਂ ਨੇ ਉਹ ਕਿਸ ਤਰ੍ਹਾਂ ਉਹ ਬਹਾਦਰੀ ਦੇ ਨਾਲ ਮਤਲਬ ਲੜੀਆਂ ਆਪਣੀ ਰੱਖਿਆ ਕਰਨ ਦੇ ਲਈ, ਸਾਡੇ ਦੇਸ਼ ਦੇ ਲਈ, ਸਾਡੇ ਸਿੱਖ ਧਰਮ ਦੇ ਲਈ। ਔਰ ਲਾਲਾ ਲਾਜਪਤ ਰਾਏ ਜੀ, ਜਿਨ੍ਹਾਂ ਦਾ ਸ਼ਹੀਦ ਸੁਖਦੇਵ ਸਿੰਘ ਜੀ ਔਰ ਸ਼ਹੀਦ ਭਗਤ ਸਿੰਘ ਜੀ, ਉਹਨਾਂ ਦੇ ਜਿਹੜੇ ਹੈਗੇ ਆ ਇਹ ਸਾਰੀਆਂ ਜਿਹੜੀਆਂ ਝਾਕੀਆਂ ਉਹ ਸਾਡੇ ਪੰਜਾਬੀ ਵਾਸੀਆਂ ਨੂੰ ਦਿਖਾਈਆਂ ਜਾਣਗੀਆਂ।
ਪੰਜਾਬ ਦੇ ਸੱਭਿਆਚਾਰ ਨਾਲ ਸਾਰੀਆਂ ਝਾਂਕੀਆਂ ਦਿਖਾਈਆਂ ਜਾਂਦੀਆਂ, ਫਿਰ ਇਹ ਕਿਉਂ ਨਹੀਂ ਦਿੱਲੀ 'ਚ ਉਹ ਦਿਖਾਈਆਂ ਜਾ ਰਹੀਆਂ?
ਦੇਖੋ ਜੀ, ਇਹ ਤਾਂ ਸਾਫ਼ ਇਸ ਵਾਰ ਪਤਾ ਚੱਲਿਆ ਕਿ ਪੰਜਾਬ ਦੇ ਪ੍ਰਤੀ ਜਿਹੜਾ ਵਿਤਕਰਾ ਕੇਂਦਰ ਸਰਕਾਰ, ਬੀਜੇਪੀ ਦੀ ਸਰਕਾਰ ਨੇ ਰੱਖਿਆ, ਸੋ ਉਹ ਬਹੁਤ ਹੀ ਨਿੰਦਾਯੋਗ ਹੈ, ਕਿਉਂਕਿ ਹਰ ਸਟੇਟ ਦੀਆਂ ਝਾਕੀਆਂ ਜਿਹੜੀਆਂ, ਹਰ ਸਟੇਟ ਨੂੰ ਹੱਕ ਹੈ ਕਿ ਸਾਡੀ ਰਾਜਧਾਨੀ ਦੇ ਵਿੱਚ ਉਹਨਾਂ ਦੀਆਂ ਝਾਕੀਆਂ ਦਿਖਾਈਆਂ ਜਾਣ, ਬਟ ਇਹ ਜਿਹੜਾ ਇਸ ਵਾਰ ਮੋਦੀ ਸਰਕਾਰ ਨੇ ਇਹ ਵਿਤਕਰਾ ਪੰਜਾਬ ਦੇ ਪ੍ਰਤੀ ਦਿਖਾਇਆ, ਉਸ ਤੋਂ ਪੰਜਾਬੀਆਂ ਨੂੰ ਪਤਾ ਚੱਲਦਾ। ਪਹਿਲਾਂ ਜਿਸ ਤਰ੍ਹਾਂ ਉਹਨਾਂ ਨੇ ਕਿਸਾਨੀ ਜਿਹੜੇ ਸਾਡੇ ਕਾਨੂੰਨ ਲੈ ਕੇ ਆਉਂਦੇ ਸੀਗੇ, ਕਿਸਾਨੀ ਬਿੱਲ ਲੈ ਕੇ ਆਉਂਦੇ ਸੀਗੇ, ਔਰ ਉਹ ਲਗਾਤਾਰ ਦਿਖਾ ਰਹੇ ਆ ਕਿ ਕਿਸ ਤਰ੍ਹਾਂ ਪੰਜਾਬ ਵਿਰੋਧੀ ਜਿਹੜਾ ਆਪਣਾ ਰਵੱਈਆ ਵਰਤ ਰਹੇ ਆ।
ਪੰਜਾਬੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਸਾਡੇ ਪੰਜਾਬ ਦਾ ਵਿਰਸਾ ਬਹੁਤ ਹੀ ਜਿਹੜਾ ਕਹੀਏ ਜੀ ਬਹੁਤ ਵਧੀਆ ਵਿਰਸਾ ਸਾਡਾ, ਔਰ ਸਾਡੀ ਜਿਹੜੀ ਸਾਡੀਆਂ ਜਿੰਨੇ ਵੀ ਸਾਡੇ ਸ਼ਹੀਦ ਰਹੇ ਆ ਪੰਜਾਬ ਤੋਂ, ਉਹਨਾਂ ਨੇ ਪੰਜਾਬ ਦੀ ਆਜ਼ਾਦ, ਪੂਰੇ ਦੇਸ਼ ਦੀ ਆਜ਼ਾਦੀ ਦੇ ਵਿੱਚ ਆਪਣਾ ਇੱਕ ਅਲੱਗ ਤੋਂ ਯੋਗਦਾਨ ਪਾਇਆ, ਕਿਉਂਕਿ ਚਾਹੇ ਉਹ ਦੇਸ਼ ਦੀ ਲੜਾਈ ਹੋਵੇ, ਚਾਹੇ ਕੋਈ ਵੀ ਕੋਈ ਲਹਿਰ ਹੋਵੇ, ਉਸ ਦੇ ਵਿੱਚ ਪੰਜਾਬੀ ਜਿਹੜਾ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਂਦੇ ਆ, ਸੋ ਉਸ ਦਾ ਕੋਈ ਦੇਣ ਨਹੀਂ ਦੇ ਸਕਦਾ।
ਮੈਂ ਤਾਂ ਕਹਿੰਦਾ ਜੀ ਇਹ ਬਹੁਤ ਵਧੀਆ ਸ੍ਰੀ ਭਗਵੰਤ ਮਾਨ ਜੀ ਦਾ ਉਪਰਾਲਾ ਜੀ। ਇਹ ਕਿੱਥੇ ਲੋਕਾਂ ਨੇ ਟੀਵੀ ਤੇ ਵੇਖਣੀਆਂ ਸੀ, ਕਿੱਥੇ ਹੁਣ ਸਨਮੁਖ ਹੋ ਕੇ ਵੇਖ ਰਹੇ ਆ ਜੀ। ਇਹਦੇ ਨੌਜਵਾਨ ਪੀੜ੍ਹੀ ਇਹਦੇ ਨਾਲ ਜੁੜੂਗੀ, ਨੌਜਵਾਨ ਪੀੜ੍ਹੀ ਨੂੰ ਪਤਾ ਲੱਗੂਗਾ, ਉਹ ਇਹਦੇ ਤੋਂ ਸੇਧ ਲੈ ਕੇ ਕੋਈ ਚੰਗੇ ਕੰਮ ਕਰਨਗੇ। ਭਗਵੰਤ ਮਾਨ ਨੇ ਬਹੁਤ ਵਧੀਆ ਕੀਤਾ। ਪਤਾ ਨਹੀਂ ਕੀ ਕਾਰਨਾਂ ਕਰਕੇ 26 ਜਨਵਰੀ ਨੂੰ ਕਿਉਂ ਨਹੀਂ ਵਿਖਾਈਆਂ ਗਈਆਂ। ਇਹ ਪੰਜਾਬ ਦਾ ਸੱਭਿਆਚਾਰ ਸੀ, ਵਿਖਾਉਣਾ ਚਾਹੀਦਾ ਸੀ, ਜ਼ਰੂਰ ਸੀ। ਇਹਦੇ 'ਚ ਕੋਈ ਗਲਤ ਨਹੀਂ, ਸਾਰਾ ਪੰਜਾਬੀ ਸੱਭਿਆਚਾਰ ਹੈ ਜੀ। ਪੰਜਾਬ ਦੇ ਸ਼ਹੀਦ ਵਿਖਾਏ ਹੋਏ ਆ, ਪੰਜਾਬ ਦੇ ਸਿੱਖ ਸਮੁਦਾਇ ਦਾ ਵਿਖਾਇਆ ਹੋਇਆ, ਪੰਜਾਬ ਦਾ ਸੱਭਿਆਚਾਰ ਵਿਖਾਇਆ ਹੋਇਆ, ਇਹਦੇ 'ਚ ਕੁਝ ਗਲਤ ਤਾਂ ਲੱਗਦਾ ਨਹੀਂਗਾ ਜੀ। ਇੱਕ ਭਗਤ ਸਿੰਘ ਹੋਣਾਂ ਦੀ, ਲਾਲਾ ਲਾਜਪਤ ਰਾਇਆਂ ਦੀ ਸ਼ਹੀਦੀ ਦੀ ਹੈ, ਬੀਬੀ ਭਾ ਕੌਰ ਤੇ ਇੱਕ ਸੱਭਿਆਚਾਰਕ ਹੈ ਜੀ।
ਜੀ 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 ਇੱਧਰ ਦੇਖੋ।
ਹਾਂ, ਇੱਕ ਜ਼ਿਲ੍ਹਿਆਂ ਵਾਲਾ ਬਾਗ ਹੈ ਜੀ, ਉਹ ਵਿਖਾਇਆ ਗਿਆ।
ਹੂੰ ਹੂੰ।
ਇਹਦੇ 'ਚ ਗਲਤ ਤਾਂ ਕੁਝ ਹੈ ਨਹੀਂ ਦਿਖਦਾ ਜੀ।
ਕਿੱਥੇ ਕਿੱਥੇ ਜਾਣੀ ਆ ਹੁਣ ਇਹ ਝਾਕੀ?
ਇਹ ਇਦੋਂ ਬਾਅਦ ਜੀ ਸਾਰੇ ਪੰਜਾਬ 'ਚ ਕਹਿੰਦੇ ਵਿਖਾਈਆਂ ਜਾਣੀਆਂ ਜੀ। ਅੱਜ ਕੱਲ੍ਹ ਮੋਗੇ ਆਈਆਂ ਵੀ, ਹੁਣ ਇਹ ਤੋਂ ਬਾਅਦ ਮੇਰੇ ਖਿਆਲ ਫਿਰੋਜ਼ਪੁਰ ਜਾਣਗੀਆਂ ਜੀ। ਸ਼ਲਾਘਾਯੋਗ ਕਦਮ ਆ ਜੀ, ਇਹ ਨੌਜਵਾਨ ਪੀੜ੍ਹੀ ਨੂੰ ਆਪਦੇ ਨਾਲ ਜੋੜੂਗਾ, ਇਹਦੇ ਨਾਲ ਨੌਜਵਾਨ ਪੀੜ੍ਹੀ ਤੇ ਬਹੁਤ ਅਸਰ ਪਊਗਾ ਜੀ।